ਨੱਬੇ ਸੋਨਾਲੀਕਾ, ਉਹਦੀ ਕਲੱਚ ਪਲੇਟ ਉੜ ਗਈ। ਅੱਜ ਇੱਥੇ ਗੇੜੇ ਲੱਗਣਗੇ ਬਾਰਦਾਨੇ ਦੇ ਹੁਣ। ਉਹ ਚੁੱਪ ਕਰ ਜਾ, ਬਕਵਾਸ ਨਹੀਂ ਮਾਰਨੀ ਵਿੱਚ। ਆ ਮੈਂ ਤੇ ਆ ਮੇਰਾ ਮੁੰਡਾ ਆ ਜੀ, ਕਰਤਾ ਅੱਧਾ ਅੱਧਾ ਕੱਚਾ ਡਰਾਈਵਰ ਲਾ ਦੇਣ ਲੱਗੇ ਉਤੋਂ। ਲੱਛਣ ਦੇਖੋ ਇਹਨਾਂ ਦੇ, ਕਹਿੰਦੇ ਇੰਡੀਆ ਗੋਟ ਟੈਲੈਂਟ 'ਚ ਜਾਣਾ। ਸਤਿ ਸ੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਆ ਗਏ ਸੀ ਅਸੀਂ ਮੋਟਰ ਤੇ। ਆ ਮੇਰੇ ਨਾਲ ਆ ਵਿੰਗੜੇ ਬੂਥੀ ਮਾਰਨੀ, ਕਹਿੰਦੀ ਪਰਾਂ ਕਰੋ ਤੁਸੀਂ।
ਗੁੱਡ ਮਾਰਨਿੰਗ।
ਆ ਮਾਰਨ ਲੱਗਾ ਹੋਇਆ ਰੂਟਾਵੀਟਰ, ਰਾਤੀ ਹਲ ਮਾਰ ਕੇ ਟਿੱਲਰ ਤੇ ਸਾਰੀ ਵਾਹਤੀ ਪੈਲੀ ਭਾਜੀ ਉਹਨਾਂ ਨੇ, ਤੇ ਇੱਕ ਕਾਂਡ ਵੀ ਕਰਤਾ ਉਹਨਾਂ ਨੇ ਰਾਤੀ। ਓਏ ਵਧਾਈ ਬਣ ਗਈ, ਸਹੀ ਗੱਲ ਆ।
ਵਧਾਈ ਬਣ ਗਈ, ਵਧਾਈ।
ਆਪਣਾ ਵੱਡਾ ਟਰੈਕਟਰ ਨਹੀਂ ਸੀ ਨੱਬੇ ਸੋਨਾਲੀਕਾ, ਉਹਦੀ ਕਲੱਚ ਪਲੇਟ ਉੜ ਗਈ। ਤੇ ਹੁਣ ਚਲੋ ਇੱਧਰ ਰੂਟਾਵੀਟਰ ਇਹਨਾਂ ਮਾਰਨ ਲੱਗੇ ਹੋਏ ਆ, ਨੌ ਫੁੱਟਾ ਪਾ ਕੇ ਸੱਠ ਮਗਰ, ਤੇ ਉਹਦਾ ਕਰਾਉਣੇ ਕੰਮ ਗੁੰਮ ਸੈੱਟ। ਤੇ ਬਾਕੀ ਉਧਰ ਡਿੱਗਰ ਚੱਲਣ ਡੇ ਆਪਣੇ ਦੰਨੇ, ਪਟਾਈ ਲੱਗੀ ਹੋਈ ਆ ਤੇ ਦੇਖਦੇ ਆ, ਚਲੋ ਕੋਈ ਨਹੀਂ ਆ। ਬਾਕੀ ਆਪਾਂ ਸਾਰਾ ਪਲਾਟ ਵਾਹਤਾ ਅੱਜ ਰਾਤ ਰਾਤ ਇਹਨਾਂ ਨੇ, ਤੇ ਹੁਣ ਅੱਜ ਰੂਟਾਵੇਟਰ ਵੱਜ ਜੂਗਾ, ਮੱਕੀ ਬੀਜ ਦੇਣੀ ਫਿਰ ਆਪਾਂ ਨਾਲ ਹੀ ਚੱਕ ਲੈਣਾ ਕੰਮ। ਦਵਾਈ ਦੂਈ ਲਾਈ ਹੋਈ ਆ। ਅੱਜ ਇੱਥੇ ਗੇੜੇ ਲੱਗਣਗੇ ਬਾਰਦਾਨੇ ਦੇ ਹੁਣ। ਉਹਦਾ ਟਰਾਲੀ ਲੈ ਆਏ ਜੇ, ਟਰਾਲਾ ਪਾ ਗਿਆ ਉਹਦੇ ਤੇ। ਹਾਂ ਕਿ ਇਹਦੇ ਤੇ ਜਾਂਦਾ ਸੀ। ਉਹ ਚੁੱਪ ਕਰ ਜਾ, ਬਕਵਾਸ ਨਹੀਂ ਮਾਰਨੀ ਵਿੱਚ। ਤੇ ਇੱਥੇ ਗੇੜੇ ਲਾਉਣ ਲੱਗੇ ਹੋਏ ਹੁਣ। ਲੇਬਰ ਸਾਰੀ ਚੱਲ ਗਈ ਸੀ। ਇਹਦੀ ਵਿਚਾਰੇ ਦੀ ਅੱਜ ਕਲੱਚ ਪਲੇਟ ਨੇ ਜਵਾਬ ਦੇ ਦਿੱਤਾ, ਇਹ ਠੱਕ ਠੱਕ ਕਰੀ ਜਾਂਦਾ। ਤੇ ਹੁਣ ਦੇਖਦੇ ਕੋਈ ਨਹੀਂ, ਕਰਾਉਣੇ ਸੈੱਟ। ਕਰਤਾ ਫੋਨ ਆਉਂਦਾ ਭਾਜੀ, ਇਹਨੂੰ ਖੋਲਦੇ ਅੱਜ, ਫੇਰ ਵੇਖਦੇ ਇਹਦਾ ਕੀ ਇਲਾਜ ਹੁੰਦਾ, ਕਿਹੜਾ ਟੀਕਾ ਲੱਗ ਕੇ ਸੂਤ ਆਉਂਦਾ ਇਹ, ਤੇ ਫੇਰ ਕਰਕੇ ਤੇ ਕਰਾਉਣੇ ਇਹਨੂੰ ਸੈੱਟ। ਬਾਕੀ ਚੱਲੀ ਜਾਂਦਾ ਕੰਮ। ਚੁੱਪ ਕਰੂੰਗਾ ਕਰਾਵਾਂ। ਅੱਛਾ, ਤੇ ਆ ਮੈਂ ਆ ਜੀ ਤੇ ਆ ਮੇਰਾ ਮੁੰਡਾ ਆ ਜੀ।
ਨਹੀਂ ਜੀ, ਇਹ ਸੱਚ ਤੋਂ ਮੁੱਕਰਿਆ ਜਾਂਦਾ ਮੇਰਾ।
ਲੋ ਵੀ ਇੱਕ ਨਵੇਂ ਸੱਠ ਦੀ ਐਂਟਰੀ ਹੋ ਗਈ ਆ ਐਮਰਜੈਂਸੀ 'ਚ, ਤੇ ਇਹ ਆਪਣੇ ਪਿੰਡੋਂ ਆਪਣਾ ਮਾਮਾ ਲੱਗਦਾ, ਉਹਦੇ ਕੋਲੋਂ ਲੈ ਕੇ ਆਉਂਦਾ। ਆਪਾਂ ਹੁਣ ਵੀ ਬਾਰਦਾਨਾ ਛੱਡ ਆਈਏ ਇੱਕ ਵਾਰ, ਬਾਕੀ ਸ਼ਾਮਾਂ ਤੱਕ ਆਪਾਂ ਵੱਡਾ ਠੀਕ ਕਰਾ ਲੈਣਾ ਆਪਣਾ, ਫੇਰ ਚੱਲੀ ਜਾਊਗਾ ਕੰਮ ਉਹਦੇ ਨਾਲ। ਤੇ ਹੁਣ ਮੌਕੇ ਤੇ ਇਹ ਲਿਆਂਦਾ ਫੇਰ ਆਪਾਂ ਵੀ ਲੇਬਰ ਵਿਹਲੀ ਵੀ ਨਾ ਪਵੇ ਅੱਜ, ਤਾਂ ਕਰਕੇ। ਕਰੋ ਚੈੱਕ ਵੀਰ, ਚੱਲੀ ਜਾਂਦੀ ਪਟਾਈ। ਤੇ ਰੋਟੀ ਲੈ ਕੇ ਆਏ ਸੀ ਆਪਾਂ ਇਹਨਾਂ ਦੀ, ਲੱਗੇ ਹੋਏ ਆ। ਵਧੀਆ ਵਧੀਆ। ਨਹੀਂ ਨਹੀਂ, ਇੱਥੇ ਖੂਹ ਤੇ ਖੜਾ, ਖੂਹ ਤੇ ਆਊਗਾ ਉਹ, ਉੱਥੇ ਬਣਾਉਣਗੇ। ਉਧਰ ਵੀ ਚੱਲਣ ਡਈ ਪਟਾਈ। ਛਕੋ ਭਾਜੀ ਰੋਟੀ ਮਿੰਟੋ ਮਿੰਟੀ। ਕਰਤਾ ਅੱਧਾ ਅੱਧਾ।
ਲੈਂਥ ਬਣਾਉਣ ਲੱਗੇ, ਇੱਕ ਇੰਜਨ ਹੋਰ ਲਾਉਣਾ ਇੱਥੇ।
ਦੋ ਸੌ ਨੱਬੇ ਐਚ ਪੀ ਕਰ ਦੇਣਾ, ਨੱਬੇ ਤੋਂ ਦੋ ਸੌ ਐਚ ਪੀ ਹੋਰ ਪਾ ਦੇਣੀ ਵਿੱਚ। ਦੇਖੋ ਕੀ ਬਣਾਤਾ ਇਹਦਾ।
ਨਿਕਲਦਾ ਫਰਮਾ। ਇੰਨਾ ਸੋਹਣਾ ਤਾਂ ਪੰਜਾਹ ਕੁੜੀਆਂ ਦਾ ਵਿਆਹ ਕਰਾ ਦੂੰਗਾ।
ਲੋ ਵੀ ਇੱਧਰ ਪਾਣੀ ਲਾ ਕੇ ਹਟੇ ਆ ਸਬਜ਼ੀ ਨੂੰ ਅੱਜ ਮਾੜਾ ਮੋਟਾ, ਤੇ ਲੱਗਾ ਹੋਇਆ ਰੂਟਾਵੇਟਰ ਮਾਰਨ ਪਤੰਦਰ ਪੂਰੇ ਜ਼ੋਰਾਂ ਤੇ। ਰੋਟੀ ਖਾ ਲਾ, ਆ ਜਾ। ਤੇ ਉਹ ਉਧਰੋਂ ਲੈ ਕੇ ਇੱਧਰ ਤੱਕ ਕੱਢ ਆਇਆ ਇਹ, ਜਿੰਨਾ ਥਾਂ ਆਪਣਾ ਇੱਧਰਲਾ ਰਹਿੰਦਾ ਹਜੇ, ਇੱਧਰਲਾ ਕਰੀ ਆਉਂਦਾ ਐ ਪਲੇਨ ਮਿੱਟੀ ਪੋਲੀ। ਉਹ ਮੋਟਰ ਲੈ ਕੇ ਸਾਰਾ ਉਹਦੇ ਉਧਰੋਂ ਕੱਢ ਆਇਆ ਇਹ। ਸਵੇਰ ਦਾ ਇਹਨੂੰ ਚਾੜਿਆ ਹੋਇਆ ਟਰੈਕਟਰ ਤੇ ਅੱਜ ਇਹਦੇ। ਚੱਲ ਠੀਕ ਆ, ਠੀਕ ਆ, ਆਹ ਕੱਢ ਕੇ ਨਾ ਆਹ ਡੇਢ ਕਿੱਲਾ ਕਰਕੇ ਫੇਰ ਉਧਰ ਜਾਵਾਂਗੇ ਦੇਖਣਾ, ਨਹੀਂ ਤਾਂ ਨਾ ਹੀ। ਚੱਲ ਆ ਜਾ,
ਤੇਲ ਬਹੁਤ ਹੈਗਾ ਹਜੇ।
ਬਸ ਠੀਕ ਆ, ਠੀਕ ਆ। ਉਹ ਵੀ ਚੱਕੀ ਜਾਂਦੇ ਮਾਲ ਆਪਣਾ, ਇਧਰੋਂ ਚੱਕ ਲਿਆ ਸਾਰਾ ਹੀ ਲੈ ਕੇ ਢੇਰੀਆਂ ਦੇ, ਤੇ ਇੱਧਰ ਲੱਗੇ ਹੋਏ ਹੁਣ ਚੱਕ ਕੇ ਲੈ ਜਾਣ। ਥੋੜੀ ਲੇਬਰ ਇੱਧਰ ਭਰਨ ਲੱਗੀ ਹੋਈ ਆ, ਬਾਕੀ ਸਾਰੀ ਲੇਬਰ ਅੱਜ ਦੂਜੇ ਬੰਨੇ ਉਧਰ ਬੰਨੇ ਬੰਨੇ ਪਟਣ ਲੱਗੇ ਆ। ਤੇ ਟਿੱਗਰ ਵੀ ਆਪਣੇ ਉਧਰ ਚੱਲ ਗਏ ਆ ਪਟਾਈ ਕਰਕੇ ਇੱਥੇ ਜਾਂਦੀ ਸੀ।
ਚੱਲ ਕਰ ਸਾਲਿਆ ਗੁਣ ਡਿੱਗੀ ਤੇ ਮਗਰੋਂ।
ਉਹ ਦੇਖੋ ਕੋਈ ਫਾਇਦਾ ਦੱਸ, ਐਵੇਂ ਲਿਫਟ ਲਾ ਲਾ ਮੋਰੇ ਚ ਕਹੀ ਜਾਂਦਾ।
ਚੱਲੇ ਆ, ਚੱਲੇ ਆ, ਚੱਲੇ ਆ, ਚੱਲੇ
ਹਾਂ ਇਧਰ ਕੱਚਾ ਡਰਾਈਵਰ ਲਾ ਦੇਣ ਲੱਗੇ ਉਤੋਂ।
ਕੌਣ ਸਮਝਿਆ? ਉਹ ਦੱਸ।
ਉਹਨੇ ਪੱਠੇ ਵੱਢਣੇ, ਦਸ ਮਿੰਟ ਲਾ ਦੇ ਦੋ ਗੇੜੇ। ਘਮਾਉਂਦੀ ਗੁੱਡੀਆਂ ਅੱਜ ਇਹ ਇਹਦੀਆਂ। ਦੇਖੋ ਢੇਰੀ ਚ ਖੋਰੂ ਪੱਟਿਆ। ਚੱਲ ਆਉਣ ਦੇ ਹੁਣ ਮੇਰੇ ਆਲੂ, ਆਉਣ ਦੇ ਮੇਰੇ ਆਲੂ, ਮੇਰੇ ਆਲੂ, ਮੇਰੇ ਆਲੂ, ਮੇਰੇ ਆਲੂ। ਚੱਲ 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 ਚੱਲ, ਸਿੱਧੀ ਜਾਣ ਦੇ, ਬਿਲਕੁਲ ਸਿੱਧੀ ਜਾਣ ਦੇ, ਸਹੀ ਆ। ਚੱਲ ਚੱਲ ਸਹੀ ਆ, ਬਿਲਕੁਲ ਸਿੱਧੀ ਜਾਣ ਦੇ। ਚੱਲ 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 ਚੱਲ, ਕੋਈ ਫਾਇਦਾ ਬਸ। ਤਾਈ ਕਹਿੰਦੇ ਅੱਜ ਫੇ
ਇਹ ਕਹਿੰਦਾ ਮੈਂ ਪੈਰੀ ਪੈਰੀ ਵਾਲੀ ਪੈਰੀ।
ਤੇ ਇਹ ਆਇਆ ਸੀ ਮੇਰੇ ਕੋਲ ਉੱਦਾਂ ਹੀ ਘੁੰਮਣ ਫਿਰਨ। ਬਾਕੀ ਮੌਸਮ ਜਿਹਾ ਖਰਾਬ ਹੁੰਦਾ ਜਾਂਦਾ ਲੱਗਦਾ, ਦੇਖੋ ਕੀ ਬਣਦਾ। ਆਪਦੇ ਵੱਲੋਂ ਤਾਂ ਵਿਚਾਰਾ ਮਿਲਣ ਆਇਆ ਸੀ, ਕੱਲ੍ਹ ਵੀ ਟਰੈਕਟਰ ਤੇ ਚਾੜ੍ਹੀ ਰੱਖਿਆ, ਅੱਜ ਵੀ। ਕੱਲ੍ਹ ਚੱਲ ਸਕਦਾ ਹਾਂ, ਅੱਜ ਵੀ ਹੁਣੀ ਚੜ੍ਹਿਆ ਵਾ। ਅਸੀਂ ਕਿਹਾ ਘੰਟਾ ਕੁ ਚਾਅ ਲਾ ਲਵੇ, ਇਹਨੂੰ ਆਪ ਨੂੰ ਜ਼ਿਆਦਾ ਚਾਅ ਸੀਗਾ। ਅਸੀਂ ਕਿਹਾ ਚਲੋ ਲੱਗ ਜਾ ਫਿਰ ਤੂੰ ਲਾ ਲਾ ਚਾਅ ਵੀਰ। ਖੜੇ ਦੋ ਬੰਨੇ ਝੋਟੇ, ਲੱਥੀ ਜਾਂਦੀਆਂ ਟਰਾਲੀਆਂ। ਇਹ ਜਿਹੜਾ ਅੱਜ ਆਪਾਂ ਲੈ ਕੇ ਆਂਦਾ ਸੀ ਉਹ, ਤੇ ਉਹ ਆਪਣਾ ਹੈਗਾ ਹੀ ਆ, ਤੁਹਾਨੂੰ ਪਤਾ ਹੀ ਆ ਮਹਿੰਦਰਾ। ਖਾਲੀ ਕਰੋ, ਖਾਲੀ ਕਰੋ। ਚੱਲੀ ਜਾਂਦਾ ਕੰਮ ਜ਼ੋਰਾਂ ਤੇ। ਉਹ ਉਧਰ ਲਗਾਇਆ ਰੂਟਾਵੇਟਰ ਵੱਜਣਾ ਸੀ ਤੇ ਆ ਗਈ ਟਰਾਲੀ ਵੀ ਲੋਡ ਹੋ ਕੇ ਇੱਕ ਹੋਰ। ਕਰੋ ਚੈੱਕ। ਮੌਕੇ ਤੇ ਆ ਵੀ ਆ ਗਈ। ਮੈਂ ਕਿਹਾ ਚਲੋ ਇਹਨੂੰ ਵੀ ਦਿਖਾ ਦਈਏ। ਬਥੇਰੀ ਲੰਬੀ ਆ ਇਹ, ਨਹੀਂ ਮੁੱਕਣੀ। ਚੱਲੀਏ ਆਪਾਂ। ਲੱਛਣ ਦੇਖੋ ਇਹਨਾਂ ਦੇ, ਕਹਿੰਦੇ ਇੰਡੀਆ ਗੋਟ ਟੈਲੈਂਟ 'ਚ ਜਾਣਾ। ਉਹ ਵੀ ਹੋ ਗਈ ਆ ਵੀ ਖਾਲੀ, ਤੇ ਉਧਰ ਵੀ ਲਾਉਂਦਾ ਪਿਆ ਮਾਲ, ਤੇ ਉਧਰ ਰੂਟਾਵੇਟਰ ਦੀ ਅੱਜ ਨੇਰੀ ਬੰਨੀ ਹੋਈ ਪ੍ਰਧਾਨ ਨੇ। ਸਵੇਰ ਦਾ ਭਾਇਆ ਹੋਇਆ ਤਾਂ ਹਜੇ ਵੀ ਟਰੈਕਟਰ ਤੇ ਹੀ ਆ ਪਤੰਦਰ, ਅੱਜ ਨਹੀਂ ਮੰਨਦਾ।
ਉਹ ਕਿਹੜਾ ਗੇਅਰ ਲਾ ਲਿਆ ਇਹਨੇ? ਹੁਣ ਤੇ ਬੜਾ ਵੱਜਣ ਡਿਆ ਮਾਮਾ। ਹਾਈ ਚ ਤਾਂ ਨਹੀਂ ਲਈ ਫਿਰਦਾ?
ਨਹੀਂ ਨਹੀਂ, ਮੀਡੀਅਮ ਹੀ ਉਹੀ ਪਾਇਆ।
ਰਾਤ ਤੱਕ ਅੱਗੇ ਜਾਪਦਾ ਬਥੇਰਾ।
ਨਹੀਂ, ਸਹੀ ਆ ਕੰਮ।
ਉਹਦਾ ਕੌਣ ਲੱਗ ਗਏ ਉਹਨੂੰ ਚੁੱਕੋ।
ਉਹ ਚੁੱਕ ਲੈਣੇ ਐਂਡ ਤੇ ਚੁੱਕਣੇ, ਪਰਾਲੀ ਲਾਉਣ ਲੱਗੇ।
ਉਹਨੇ ਖੰਡਾਰੇ ਓ ਜਾ, ਚੱਲ ਜਾ।
ਭਾਜੀ ਜਾ ਤੂੰ, ਚੱਲ ਜਾ ਤੂੰ, ਬਹਿ ਓਏ ਟਰੈਕਟਰ ਤੇ। ਭਾਜੀ ਚੱਲ ਜਾ ਤੂੰ।
ਇਹਨੇ ਲੋ ਚੌਥਾ ਲੋ ਤੇ ਨਹੀਂ ਲਾਇਆ।
ਜਾਂਦਾ ਹੀ ਉੜਿਆ, ਡਿੱਗ ਮਾਰੀ ਜਾਂਦਾ ਈ, ਉਹ ਚੱਕੀ ਜਾਂਦਾ ਕੰਮ। ਵਾ ਕੱਲ੍ਹ ਨੂੰ ਮੱਕੀ ਵਾਲੀ ਮਸ਼ੀਨ ਸੱਦ ਲੈਣੀ ਆ ਆਪਾਂ ਤੇ ਲਵਾ ਦੇਣੀ ਮੱਕੀ, ਚੱਕ ਦੇਣਾ ਕੰਮ।
ਇੱਧਰ ਟਰਾਲੀਆਂ ਲੱਥਣ ਲੱਗੀਆਂ ਹੋਈਆਂ ਹਜੇ, ਤੇ ਇੱਕ ਲੋਡ ਹੋ ਗਈ, ਉੱਧਰੋਂ ਆਉਂਦੀ ਪਈ ਆ, ਫਿਰ ਇੱਕ ਲੈ ਕੇ ਚੱਲਦੇ ਆ ਖਾਲੀ ਕਰਾ ਕੇ ਆਪਾਂ। ਤੇ ਆਹ ਟਰਾਲੀ ਹੁਣ ਆਪਾਂ ਲੈ ਕੇ ਚੱਲਦੇ ਆ ਉੱਧਰ, ਬਾਰਦਾਨਾ ਸਟਾ ਲਈਏ ਬਸ। ਇੱਕ ਹੋ ਗਈ ਖਾਲੀ, ਉਹ ਲੱਗਣ ਲੱਗੀ ਸ਼ੈੱਡ 'ਚ, ਤੇ ਇੱਕ ਉੱਧਰ ਗਈ ਹੋਈ ਆ, ਹੁਣ ਲੋਡ ਕਰਨਾ, ਉਹ ਲੈ ਕੇ ਆਉਣਗੇ ਹੁਣ। ਉਸ ਤੋਂ ਬਾਅਦ ਕੰਮ ਖਤਮ ਹੋ ਜਾਊਗਾ, ਬਸ ਆਹੀ ਰਹਿ ਗਿਆ ਥੋੜ੍ਹਾ ਹੀ ਅੱਜ। ਮੈਂ ਸਾਢੇ ਅੱਠ ਹੋ ਗਏ ਆ, ਹਾਂ ਲੱਦ ਲੁੱਦ ਆਉਂਦਿਆਂ ਆਉਂਦਿਆਂ ਨੌ ਵੱਜ ਜਾਣੇ, ਸਾਢੇ ਨੌ, ਤੇ ਬਾਕੀ ਕਰਦਿਆਂ ਕਰਾਉਂਦਿਆਂ ਗਿਆਰਾਂ ਵੱਜ ਹੀ ਜਾਣੇ ਆ। ਤੇ ਉੱਧਰ ਰੋਟਾਵੇਟਰ ਵੱਜਣ ਲੱਗਾ ਹੋਇਆ, ਇਹ ਕੰਮ ਮੁਕਾ ਦੂ ਅੱਜ ਮੈਨੂੰ ਲੱਗਦਾ ਰੋਟਾਵੇਟਰ ਵਾਲਾ। ਸਵੇਰੇ ਆਪਾਂ ਮੱਕੀ ਕੇਰ ਦੇਣੀ ਆ। ਅਸੀਂ ਨਾ ਹੁਣੇ ਉੱਧਰੋਂ ਆਏ ਟਰਾਲੀ ਲੈ ਕੇ, ਇੱਧਰ ਆ ਸੋਨੂੰ ਸੇਠ ਬੈਠਾ ਤੇ ਅੱਗ ਬਾਲ ਕੇ ਬਾਈ, ਹੋਰ ਗੱਲਾਂ ਛੱਡੋ, ਬੰਦੇ ਠੰਡੇ ਠੰਡੇ ਕੰਮ ਕਰਨ ਡੇ ਆ, ਇਹਨਾਂ ਨੇ ਇੱਧਰ ਅੱਗ ਬਾਲੀ ਪਈ ਆ, ਦੱਸ ਨਹੀਂ ਆਰੇ ਲੁੱਟਣ ਦੇ ਸਵਾਦ ਲੈਂਦੇ ਦੱਸ ਜ਼ਿੰਦਗੀ ਦਾ। ਕਹਿੰਦੇ ਅਸੀਂ ਚਿੱਲ ਕਰਾਂਗੇ ਦੱਸੋ। ਉਧਰ ਜੋ ਵਿਚਾਰਾ ਟਰਾਲੀ ਲਾਉਣ ਡਿਆ, ਇੱਧਰ ਅਸੀਂ ਹਲੇ ਟਰਾਲੀ ਲੈ ਕੇ ਆਏ, ਇਹ ਦੱਸੋ ਅੱਗ ਬਾਲ ਕੇ ਬੈਠਾ ਦੱਸ, ਉਹ ਬੈਠਾ ਦੱਸ, ਕੋਈ ਫਾਇਦਾ ਦੱਸੋ? ਹੈ ਉਹੀ ਗੱਲਾਂ, ਇਹ ਥੋੜੀ ਕੰਮ ਕਰਾ ਲਈਏ ਨਾ, ਅੱਗ ਸੇਕਣ ਡੇ ਆ। ਤੇ ਮਿੱਤਰੋ ਕਰ ਲਿਆ ਆਪਾਂ ਆਖਰੀ ਟਰਾਲਾ ਲੋਡ, ਤੇ ਇਹਨੂੰ ਹੁਣ ਆਪਾਂ ਲੈ ਕੇ ਜਾਣ ਡੇ ਆ ਕਰਕੇ ਖਾਲੀ ਖੂਲੀ। ਫਿਰ ਲਾ ਕੇ ਆਪਾਂ ਢੇਰੀਆਂ ਤੇ ਸਰਹਾਲੀ ਸਰੂਲੀ ਲਾ ਕੇ ਆਲੂ ਉਲੂ, ਤੇ ਵਿਹਲੇ ਹੋ ਕੇ ਫਿਰ ਚੱਲਾਂਗੇ ਘਰ ਵੱਲ ਨੂੰ। ਬਾਕੀ ਬਾਕੀ ਇੱਕ ਟਰਾਲਾ ਗਿਆ ਹੋਇਆ ਉੱਥੇ ਲੱਥਣ, ਉਹ ਲਾਉਂਦੇ ਪਏ ਆ ਹਜੇ। ਬਾਕੀ ਨੱਬੇ ਵੀ ਆਪਣਾ ਵਾਪਸ ਆ ਗਿਆ ਸੀਗਾ, ਰੈਡੀ ਹੋ ਕੇ ਉਹ ਵੀ ਟਰਾਲੀ ਲੈ ਕੇ ਗਿਆ ਇਸ ਤੋਂ ਪਹਿਲਾਂ ਵਾਲੀ। ਸਵੇਰ ਦਾ ਜੋ ਵਰਕਸ਼ਾਪ ਤੇ ਖੜਾ ਸੀ ਆਪਣੇ, ਖਰਾਬ ਹੋ ਗਿਆ ਵਿਚਾਰਾ, ਕਲੱਚ ਪਲੇਟ ਦਾ ਪਟਾਕਾ ਪੈ ਗਿਆ ਸੀ ਉਹਦੀ ਦਾ, ਪਤਾ ਨਹੀਂ ਕੀ ਚੱਕਰ ਪਿਆ, ਅਚਾਨਕ ਹੀ ਕਲੱਚ ਪਲੇਟ ਜਵਾਬ ਦੇ ਗਈ ਸੀ, ਤੇ ਤਾਂ ਕਰਕੇ ਬਾਕੀ ਹੋ ਗਿਆ ਓਕੇ, ਆਪਾਂ ਕਰਾ ਲਿਆ ਅੱਜ। ਅੱਜ ਹੀ ਬਾਬਾ ਜੀ ਦੀ ਕਿਰਪਾ ਨਾਲ ਸੂਤ ਹੋ ਗਿਆ ਛੇਤੀ। ਨਵੀਂ ਪਈ ਕਲੱਚ ਪਲੇਟ ਉਹ ਪਵਾ ਲਈ ਆਪਾਂ, ਬਾਕੀ ਕੰਮ ਆਪਣਾ ਚੱਲੀ ਜਾਂਦਾ। ਬਾਕੀ ਦੇਖੋ ਅੱਜ ਪੈਲੀ ਜੇ ਵਾਹੂਗੇ ਤਾਂ ਵੈਸੇ ਮੇਰਾ ਇਰਾਦਾ ਲੱਗਦਾ ਤਾਂ ਨੀਗਾ ਵੀ ਅੱਜ ਪੈਲੀ ਵਾਹੁਣਗੇ ਥੋੜ੍ਹੀ ਬਹੁਤੀ ਵੀ, ਜੇ ਵਾਹੀ ਤੇ ਫਿਰ ਵਾਹਾਂਗੇ ਅੱਜ, ਕੱਲ੍ਹ ਤੇ ਛੇਤੀ ਜਾਣਾ ਸੀ। ਬਾਕੀ ਦੇਖੋ ਕਿਉਂਕਿ ਮੱਕੀ ਹਜੇ ਅੱਜ ਜਿਹੜੀ ਵਾਹੀ ਪੈ ਲਈ ਕੱਲ੍ਹ ਨੂੰ ਉੱਥੇ ਲੱਗਣੀ ਆ, ਤੇ ਤਾਂ ਕਰਕੇ ਫਿਰ ਮੱਕੀ ਬਾਅਦ ਲੱਗਣੀ ਆ ਜਿੱਥੇ ਉੱਥੇ ਨਾਲ ਦੀ ਨਾਲ ਤਿਆਰ ਕਰੀ ਚੱਲਾਂਗੇ, ਜਿੰਨੀ ਜਿੰਨੀ ਲੱਗੀ ਚੱਲੂਗੀ। ਆ ਗਿਆ ਜੀ ਛੋਟਾ ਆਪਣਾ, Welcome back ਦਾ ਲੱਗਦਾ, ਚੁੱਪ ਕਰ।
ਮੁੰਡਾ welcome back.
ਵਿਚਾਰਾ ਖੁੱਲ ਗਿਆ ਸੀ ਅੱਜ, ਅੱਧਾ ਅੱਧਾ ਹੋਇਆ ਪਿਆ ਸੀ, ਇਕੱਠਾ ਇਕੱਠਾ ਕਰਾ ਕੇ ਲਿਆਂਦਾ, ਇਕੱਠਾ ਕਰਾ ਕੇ ਲਿਆਂਦਾ ਵਿਚਾਰਾ। ਤੇ ਮਿੱਤਰੋ ਹੋ ਗਏ ਸੀ ਆਪਾਂ ਵਿਹਲੇ, ਤੇ ਹੁਣ ਆਪਾਂ ਚੱਲੇ ਆ ਘਰੇ। ਚਲੋ ਠੀਕ ਆ ਜੀ, ਕੱਲ੍ਹ ਨੂੰ ਮਿਲਦੇ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਚਲੋ ਠੀਕ ਆ ਜੀ, okay bye bye.
Tata tata bye bye ਜੀ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।